ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੌੜੀ ਮਾਝ ਮਹੱਲਾ ਚੌਥਾ। ਆਓ ਸਖੀ ਗੁਣ ਕਾਮਣ ਕਰੀਹਾ ਜੀਉ, ਮਿਲ ਸੰਤ ਜਨਾ ਰੰਗ ਮਾਣਿ ਰਲੀਆ ਜੀਉ।
ਹਾਂਜੀ, ਰੰਗ ਮਾਣੇ, ਇਸ ਨੂੰ ਮਾਣਹਿ ਨਹੀਂ ਕਹਿਣਾ, ਮਾਣੇ ਨਾਣੇ ਦੀ ਸਿਹਾਰੀ ਹੈ। ਮਿਲ ਸੰਤ ਜਨਾ ਰੰਗ ਮਾਣਿ ਰਲੀਆ ਜੀਉ। ਇਹ ਜਿੰਨੇ ਜੀਉ ਪਦ ਹਨ ਇਹਨਾਂ ਨੂੰ ਸ਼ੁੱਧ ਉਚਾਰਨ ਕਰਨਾ ਹੈ। ਜੀਓ ਜੀਓ ਨਹੀਂ ਕਹਿਣਾ, ਊੜਾ ਖੁੱਲੇ ਮੂੰਹ ਵਾਲਾ ਨਹੀਂ ਉਚਾਰਨ ਕਰਨਾ, ਜੱਜੇ ਦੀ ਬਿਹਾਰੀ ਵਧਾ ਕੇ ਊੜਾ ਬੰਦ ਮੂੰਹ ਵਾਲਾ ਔਂਕੜ ਨਾਲ ਉਚਾਰਨ ਕਰਨਾ ਹੈ। ਜੀਉ।
ਮਿਲ ਸੰਤ ਜਨਾ ਰੰਗ ਮਾਣਿ ਰਲੀਆ ਜੀਉ, ਗੁਰ ਦੀਪਕ ਗਿਆਨ ਸਦਾ ਮਨ ਬਲੀਆ ਜੀਉ। ਹਰ ਤੁਠੈ ਢੁੱਲ ਢੁੱਲ ਮਿਲਿਆ ਜੀਉ।
ਹਾਂ, ਢੁੱਲ ਢੁੱਲ ਇਹ ਪੋਲਾ ਹੀ ਉਚਾਰਨ ਕਰਨਾ ਹੈ। ਹਰ ਤੁਠੈ ਢੁੱਲ ਢੁੱਲ ਮਿਲਿਆ ਜੀਉ।
ਮੇਰਾ ਮਨ ਤਨ ਪ੍ਰੇਮ ਲੱਗਾ ਹਰ ਢੋਲੇ ਜੀਉ। ਮੈਂ ਮੇਲੇ ਮਿੱਤਰ ਸਤਿਗੁਰ ਵੇ ਚੋਲੇ ਜੀਉ।
ਮਿੱਤਰ ਰਾਰਾ ਪੂਰਾ ਨਹੀਂ, ਹੇਠਾਂ ਰਾਰਾ ਹੈ। ਮੈਂ ਮੇਲੇ ਮਿੱਤਰ ਸਤਿਗੁਰ ਵੇਚੋਲੇ ਜੀਉ।
ਮੈਂ ਮੇਲੇ ਮਿੱਤਰ ਸਤਿਗੁਰ ਵੇ ਚੋਲੇ ਜੀਉ। ਮਨ ਦੇਵਾ ਸੰਤਾ ਮੇਰਾ ਪ੍ਰਭ ਮੇਲੇ ਜੀਉ। ਹਰ ਵਿਟੜਿਓ ਸਦਾ ਘੋਲੇ ਜੀਉ। ਵਸ ਮੇਰੇ ਪਿਆਰਿਆ ਵਸ ਮੇਰੇ ਗੋਵਿੰਦਾ, ਹਰ ਕਰ ਕਿਰਪਾ ਮਨ ਵਸ ਜੀਉ।
ਹਾਂ, ਇਹ ਜਿੰਨੇ ਵੀ ਵਾਸ ਪਦ ਹਨ ਤਿੰਨੇ ਪੋਲੇ ਹੀ ਉਚਾਰਨ ਕਰਨੇ ਹਨ। ਵਾਸ ਮੇਰੇ ਪਿਆਰਿਆ, ਵਾਸ ਮੇਰੇ ਗੋਵਿੰਦਾ, ਇੱਥੇ ਵਿਸਰਾਮ। ਹਰ ਕਰ ਕਿਰਪਾ, ਇੱਥੇ ਠਮਕ। ਮਨ ਵਸ ਜੀਉ।
ਮਨ ਚਿੰਦਿਆੜਾ ਫਲ ਪਾਇਆ ਮੇਰੇ ਗੋਵਿੰਦਾ।
ਹਾਂਜੀ, ਮੇਰੇ ਗੋਵਿੰਦਾ ਜਿਹੜਾ ਪਦ ਹੈ ਨਾ, ਇਹ ਤੋਂ ਪਹਿਲਾਂ ਠਮਕ ਲਾ ਦੇਣੀ ਹੈ ਅੱਗੇ ਜਿੰਨੇ ਵੀ ਆਉਣਗੇ। ਮਾਨ ਚਿੰਦਿਆ ਫਲ ਪਾਇਆ ਮੇਰੇ ਗੋਵਿੰਦਾ।
ਗੁਰਪੂਰਾ ਵੇਖ ਵਿਗਸ ਜੀਉ।
ਵਿਗਸ ਕਸ ਕੇ ਉਚਾਰਨ ਕਰਨਾ ਹੈ। ਗੁਰਪੂਰਾ ਵੇਖ ਵਿਗਸ ਜੀਉ।
ਹਰ ਨਾਮ ਮਿਲਿਆ ਸੁਹਾਗਣੀ ਮੇਰੇ ਗੋਵਿੰਦਾ, ਮਨ ਅਨੰਦ ਅਨੰਦ ਰਹਸ ਜੀਉ।
ਰਹਸ ਪਦ ਵੀ ਕਸ ਕੇ ਹੀ ਉਚਾਰਨ ਕਰਨਾ ਹੈ।
ਹਰ ਪਾਇੜਾ ਵਡਭਾਗੀ ਮੇਰੇ ਗੋਵਿੰਦਾ।
ਹਾਂ, ਇਹ ਧਿਆਨ ਨਾਲ ਉਚਾਰਨ ਕਰਨਾ ਹੈ।
ਵਡ ਭਾਗੀ, ਵਡ ਭਾਗੀ ਬੋਲ ਕੇ ਨਾਲ ਈ ਬੋਲਣਾ ਹੈ। ਹਰ ਪਾਇੜਾ ਵਡ ਭਾਗੀ ਮੇਰੇ ਗੋਵਿੰਦਾ।
ਹਰ ਪਾਇੜਾ ਵੱਡ ਭਾਗੀ ਮੇਰੇ ਗੋਵਿੰਦਾ, ਨਿਤ ਲੈ ਲਾਹਾ ਮਨ ਹਸ ਜੀਉ।
ਹਾਂ, ਨਿਤ ਲੈ ਲਾਹਾ ਮਨ ਹੱਸ ਜੀਉ।
ਹਰਿ ਆਪ ਪਾਏ ਹਰਿ ਆਪੇ ਵੇਖੈ, ਹਰਿ ਆਪੇ ਕਾਰੈ ਲਾਇਆ ਜੀਉ। ਇਕ ਖਾਵਹਿ ਬਖਸ ਤੋਟ ਨ ਆਵੈ।
ਹਾਂ, ਇੱਕ ਖਾਵਹਿ ਬਾਖਸ, ਇੱਥੇ ਠਮਕ, ਟੋਟ ਨਾ ਆਵੈ।
ਇਕਨਾ ਫੱਕਾ ਪਾਇਆ ਜੀਉ।
ਹਾਂਜੀ, ਫੱਕਾ ਕਸ ਕੇ ਬੋਲਣਾ, ਇੱਕ ਨਾ ਫੱਕਾ ਪਾਇਆ ਜੀਉ।
ਇਕ ਰਾਜੇ ਤਖਤ ਬਹਿ ਨਿਤ ਸੁਖੀਏ।
ਇੱਕ ਰਾਜੇ ਤਖਤ ਬਹਿ ਨਿਤ ਸੁਖੀਏ।
ਇਕ ਰਾਜੇ ਤਖਤ ਬਹਿ ਨਿਤ ਸੁਖੀਏ, ਇਕਨਾ ਭਿਖ ਮੰਗਾਇਆ ਜੀਉ।
ਇੱਕ ਨਾ, ਇੱਥੇ ਯਮਕ ਲੱਗ ਜਾਏਗੀ। ਇੱਕ ਨਾ ਭਿੱਖ ਮੰਗਾਇਆ ਜੀਉ, ਮੰਗਾਇਆ ਨਹੀਂ ਕਹਿਣਾ, ਉੱਤੇ ਟਿੱਪੀ ਲੱਗੀ ਹੈ। ਇੱਕ ਨਾ ਭਿੱਖ ਮੰਗਾਇਆ ਜੀਉ।
ਇੱਕ ਰਾਜੇ ਤਖਤ ਬਹਿ ਨਿਤ ਸੁਖੀਏ, ਇਕਨਾ ਭਿਖ ਮੰਗਾਇਆ ਜੀਉ। ਸਭ ਇੱਕੋ ਸ਼ਬਦ ਵਰਤਦਾ ਮੇਰੇ
ਸ਼ਬਦ ਜਿਹੜਾ ਨਾ ਸ਼ੁੱਧ ਉਚਾਰਨ ਕਰਨਾ ਹੈ। ਸਭ ਇੱਕੋ ਸ਼ਬਦ ਵਰਤਦਾ ਮੇਰੇ ਗੋਵਿੰਦਾ।
ਸਭ ਇੱਕੋ ਸ਼ਬਦ ਵਰਤਦਾ ਮੇਰੇ ਗੋਵਿੰਦਾ, ਜਨ ਨਾਨਕ ਨਾਮ ਧਿਆਇਆ ਜੀਉ।
ਗੌੜੀ ਮਾਝ ਮਹੱਲਾ ਚੌਥਾ।
ਹਾਂ, ਮਾਝ ਮਹੱਲਾ ਨਹੀਂ ਕਹਿਣਾ, ਗੌੜੀ ਮਾਝ ਮਹੱਲਾ ਚੌਥਾ।
ਮਨ ਮਾਹੀ ਮਨ ਮਾਹੀ ਮੇਰੇ ਗੋਵਿੰਦਾ, ਹਰ ਰੰਗ ਰਤਾ ਮਨ ਮਾਹੀ ਜੀਉ। ਹਰ ਰੰਗ ਨਾਲ ਨਾ ਲਖੀਐ ਮੇਰੇ ਗੋਵਿੰਦਾ, ਗੁਰ ਪੂਰਾ ਅਲਖ ਲਖਾਹੀ ਜੀਉ। ਹਰ ਹਰ ਨਾਮ ਪਰਗਾਸਿਆ ਮੇਰੇ ਗੋਵਿੰਦਾ, ਸਭ ਦਾਲਦ ਦੁਖ ਲਹਿ ਜਾਹੀ ਜੀਉ। ਹਰ ਪਦ ਊਤਮ ਪਾਇਆ ਮੇਰੇ ਗੋਵਿੰਦਾ, ਵਡਭਾਗੀ ਨਾਮ ਸਮਾਹੀ ਜੀਉ। ਨੈਣੀ ਮੇਰੇ ਪਿਆਰਿਆ, ਨੈਣੀ ਮੇਰੇ ਗੋਵਿੰਦਾ, ਕਿਨੈ ਹਰ ਪ੍ਰਭ ਡਿਠੜਾ ਨੈਣੀ ਜੀਉ।
ਹਾਂ, ਕਿਨੈ ਇੱਥੇ ਯਮਕ ਲਾ ਦੇਣੀ ਹੈ। ਕਿਨੈ ਹਰ ਪ੍ਰਭ ਡਿਠੜਾ ਨੈਣੀ ਜੀਉ।
ਮੇਰਾ ਮਨ ਤਨ ਬਹੁਤ ਬੈਰਾਗਿਆ ਮੇਰੇ ਗੋਵਿੰਦਾ।
ਹਾਂ, ਮੇਰਾ ਇੱਥੇ ਯਮਕ, ਮਨ ਤਨ ਬਹੁਤ ਬੈਰਾਗਿਆ ਮੇਰੇ ਗੋਵਿੰਦਾ।
ਹਰ ਬਾਝਹੁ ਧਨ ਕੁਮਲੈਣੀ ਜੀਉ। ਸੰਤ ਜਨਾ ਮਿਲ ਪਾਇਆ ਮੇਰੇ ਗੋਵਿੰਦਾ,
ਅੱਜ ਪਹਿਲਾਂ ਵੀ ਦੱਸਿਆ ਵੀ ਮੇਰੇ ਗੋਵਿੰਦਾ ਅੱਗੇ ਜਿੰਨੇ ਵੀ ਪਦ ਆਉਣਗੇ ਉਸ ਤੋਂ ਪਹਿਲਾਂ ਠਮਕ ਲਾ ਦੇਣੀ ਹੈ। ਸੰਤ ਜਨਾ ਮਿਲ ਪਾਇਆ, ਇੱਥੇ ਠਮਕ, ਮੇਰੇ ਗੋਵਿੰਦਾ ਨਖੇਰ ਕੇ ਪੜਨਾ।
ਸੰਤ ਜਨਾ ਮਿਲ ਪਾਇਆ ਮੇਰੇ ਗੋਵਿੰਦਾ। ਮੇਰਾ ਹਰ ਪ੍ਰਭ ਸੱਜਣ ਸੈਣੀ ਜੀਉ। ਹਰ ਆਇ ਮਿਲਿਆ ਜਗ ਜੀਵਨ ਮੇਰੇ ਗੋਵਿੰਦਾ। ਮੈਂ ਸੁਖ ਵਿਹਾਣੀ ਰਹਿਣੀ ਜੀਉ। ਮੈਂ ਮਿਲਹੁ ਸੰਤ ਮੇਰਾ ਹਰ ਪ੍ਰਭ ਸੱਜਣ।
ਮੈਂ ਮਿਲੋ ਸੰਤ ਮੇਰਾ ਹਰ ਪ੍ਰਭ ਸੱਜਣ।
ਮੈਂ ਮਨ ਤਨ ਭੁਖ ਲਗਾਈਆ ਜੀਉ। ਹਉ ਰਹਿ ਨ ਸਕੋ ਬਿਨ ਦੇਖੇ ਮੇਰੇ ਪ੍ਰੀਤਮ।
ਸਕੋ ਉਚਾਰਨ ਕਰਨਾ, ਸਕੋ ਨਹੀਂ ਕਹਿਣਾ। ਹਉ ਰਹਿ ਨਾ ਸਕੋ ਬਿਨ ਦੇਖੇ ਮੇਰੇ ਪ੍ਰੀਤਮ।
ਹਉ ਰਹਿ ਨ ਸਕੋ ਬਿਨ ਦੇਖੇ ਮੇਰੇ ਪ੍ਰੀਤਮ। ਮੈਂ ਅੰਤਰ ਬਿਰਹ ਹਰ ਲਾਈਆ ਜੀਉ। ਹਰ ਰਾਇਆ ਮੇਰਾ ਸੱਜਣ ਪਿਆਰਾ। ਗੁਰ ਮੇਲੇ ਮੇਰਾ ਮਨ ਜੀਵਈਆ ਜੀਉ। ਮੇਰਾ ਮਨ ਤਨ ਆਸਾ ਪੂਰੀਆ। ਮੇਰਾ ਮਨ ਤਨ ਆਸਾ ਪੂਰੀਆ ਮੇਰੇ ਗੋਵਿੰਦਾ।
ਇੱਥੇ ਵਿਸਰਾਮ ਹੈ। ਮੇਰਾ ਮਨ ਤਨ ਆਸਾ ਪੂਰੀਆ ਮੇਰੇ ਗੋਵਿੰਦਾ।
ਹਰ ਮਿਲਿਆ ਮਨ ਵਾਧਾਈਆ ਜੀਉ। ਵਾਰੀ ਮੇਰੇ ਗੋਵਿੰਦਾ, ਵਾਰੀ ਮੇਰੇ ਪਿਆਰਿਆ। ਹਉ ਤੁਧ ਵਿਟੜਿਆ ਸਦ ਵਾਰੀ ਜੀਉ।
ਹਾਂ, ਸਾਧ ਪੋਲਾ ਹੀ ਬੋਲਣਾ। ਹਉ ਤੁਧ ਵਿਟੜਿਆ ਹੋ ਸਾਧ ਵਾਰੀ ਜੀਉ।
ਮੇਰਾ ਮਨ ਤਨ ਪ੍ਰੇਮ ਪਿਰਮ ਕਾ ਮੇਰੇ ਗੋਵਿੰਦਾ। ਹਰ ਪੂੰਜੀ ਰਾਖ ਹਮਾਰੀ ਜੀਉ। ਸਤਿਗੁਰ ਵਿਸਟ ਮੇਲ ਮੇਰੇ ਗੋਵਿੰਦਾ।
ਹਾਂ, ਸਤਿਗੁਰ ਵਿਸਟ ਮੇਲ, ਇੱਥੇ ਠਮਕ ਲਾਉਣੀ ਹੈ। ਵਿਸ਼ਟ ਸ਼ਸ਼ਾ ਨਹੀਂ ਲਾਉਣਾ ਇੱਥੇ। ਸਤਿਗੁਰ ਵਿਸਟ ਮੇਲ ਮੇਰੇ ਗੋਵਿੰਦਾ।
ਸਤਿਗੁਰ ਵਿਸਟ ਮੇਲ ਮੇਰੇ ਗੋਵਿੰਦਾ। ਹਰ ਮੇਲੇ ਕਰ ਰਹਿਬਾਰੀ ਜੀਉ। ਹਰ ਨਾਮ ਦਇਆ ਕਰ ਪਾਇਆ ਮੇਰੇ ਗੋਵਿੰਦਾ। ਜਨ ਨਾਨਕ ਸਰਣ ਤੁਮਾਰੀ ਜੀਉ।
ਗੌੜੀ ਮਾਝ ਮਹੱਲਾ ਚੌਥਾ। ਚੂਜੀ ਮੇਰੇ ਗੋਵਿੰਦਾ ਚੂਜੀ ਮੇਰੇ ਪਿਆਰਿਆ, ਹਰ ਪ੍ਰਭ ਮੇਰਾ ਚੂਜੀ ਜੀਉ। ਹਰ ਆਪੇ ਕਾਨ ਉਪਾਇ ਦਾ ਮੇਰੇ ਗੋਵਿੰਦਾ। ਇਹ ਹਰ ਆਪੇ ਕਾਨ ਭਾਰਾ ਉਚਾਰਨ ਕਰਨਾ, ਕ੍ਰਿਸ਼ਨ ਜੀ ਦਾ ਵਾਚਕ ਹੈ ਇਹ। ਹਰ ਆਪੇ ਕਾਨ ਉਪਾਇ ਦਾ ਮੇਰੇ ਗੋਵਿੰਦਾ। ਉਪਾਇ ਦਾ ਈੜੀ ਦੇ ਲਾਂ ਲਾ ਕੇ ਨਹੀਂ ਉਚਾਰਨ ਕਰਨਾ, ਪੱਪੇ ਦਾ ਕੰਨਾ ਵਧਾ ਦੇਣਾ ਉਪਾਇ ਦਾ। ਇਸ ਤਰ੍ਹਾਂ ਅੱਗੇ ਜਿੰਨੇ ਵੀ ਪਦ ਆਉਣਗੇ, ਭੁਗਾਇ ਦਾ, ਖਾਇ ਦਾ, ਇਉਂ ਕੰਨਾ ਵਧਾ ਕੇ ਹੀ ਉਚਾਰਨ ਕਰਨਾ।
ਹਰ ਆਪੇ ਕਾਨ ਉਪਾਇ ਦਾ ਮੇਰੇ ਗੋਵਿੰਦਾ, ਹਰ ਆਪੇ ਗੋਪੀ ਖੋਜੀ ਜੀਉ। ਹਰ ਆਪੇ ਸਭ ਘਟ ਭੋਗਦਾ ਮੇਰੇ ਗੋਵਿੰਦਾ, ਆਪੇ ਰਸੀਆ ਭੋਗੀ ਜੀਉ। ਹਰ ਸੁਜਾਨ ਨਾ ਭੁੱਲਈ ਮੇਰੇ ਗੋਵਿੰਦਾ। ਇਹ ਧਿਆਨ ਨਾਲ ਠਮਕ ਲਾਉਣੀ ਹੈ। ਹਰ ਸੁਜਾਨ, ਇੱਥੇ ਠਮਕ ਲਾ ਦੇਣੀ ਹੈ। ਨਾ ਭੁੱਲਈ, ਇੱਥੇ ਠਮਕ ਲਾ ਦੇਣੀ ਹੈ। ਫਿਰ ਬੋਲਣਾ ਮੇਰੇ ਗੋਵਿੰਦਾ, ਇੱਥੇ ਵਿਸਰਾਮ। ਹਰ ਸੁਜਾਨ ਨਾ ਭੁੱਲਈ ਮੇਰੇ ਗੋਵਿੰਦਾ, ਆਪੇ ਸਤਿਗੁਰ ਜੋਗੀ ਜੀਉ। ਆਪੇ ਜਗਤ ਉਪਾਇ ਦਾ ਮੇਰੇ ਗੋਵਿੰਦਾ, ਹਰ ਆਪ ਖੇਲੈ ਬਹੁ ਰੰਗੀ ਜੀਉ। ਇਕਨਾ ਭੋਗ ਭੋਗਾਇ ਦਾ ਮੇਰੇ ਗੋਵਿੰਦਾ। ਇਹ ਜਿਹੜਾ ਭੋਗ ਆਏ ਦਾ ਹੋੜਾ ਨਾ, ਦੀਰਘ ਲਾ ਕੇ ਉਚਾਰਨ ਕਰਨਾ, ਭਗਾਏ ਦਾ ਨਹੀਂ ਕਹਿਣਾ। ਇਕਨਾ ਭੋਗ ਭੋਗਾਇ ਦਾ ਮੇਰੇ ਗੋਵਿੰਦਾ, ਇਕ ਨਗਨ ਫਿਰ ਹੈ ਨੰਗ ਨੰਗੀ ਜੀਉ। ਆਪੇ ਜਗਤ ਉਪਾਇ ਦਾ ਮੇਰੇ ਗੋਵਿੰਦਾ, ਹਰ ਦਾਨ ਦੇਵੈ ਸਭ ਮੰਗੀ ਜੀਉ। ਭਗਤਾ ਨਾਮ ਆਧਾਰ ਹੈ ਮੇਰੇ ਗੋਵਿੰਦਾ। ਇਹ ਆਧਾਰ ਪਾਠ ਸ਼ੁੱਧ ਪਾਠ ਹੈ। ਮੇਰੀ ਪੋਥੀ ਚ ਆਧਾਰ ਛਪਿਆ ਹੋਇਆ ਹੈ, ਐੜੇ ਕੰਨੇ ਦੇ ਨਾਲ ਪ੍ਰਮੁੱਖ, ਐੜਾ ਧੱਦੇ ਕੰਨਾ ਰਾਰੇ ਔਂਕੜ ਦੇ ਨਾਲ ਪਾਠ ਮੁੱਖ ਪਾਠ ਹੈ। ਭਗਤਾ ਨਾਮ ਆਧਾਰ ਹੈ ਮੇਰੇ ਗੋਵਿੰਦਾ, ਹਰ ਕਥਾ ਮੰਗਹਿ ਹਰ ਚੰਗੀ ਜੀਉ। ਹਰ ਆਪੇ ਭਗਤ ਕਰਾਏ ਦਾ ਮੇਰੇ ਗੋਵਿੰਦਾ, ਹਰ ਭਗਤਾ ਲੋਚ ਮਾਨ ਪੂਰੀ ਜੀਉ। ਆਪੇ ਜਲ ਥਲ ਵਰਤਦਾ ਮੇਰੇ ਗੋਵਿੰਦਾ, ਰਵ ਰਹਿਆ ਨਹੀਂ ਦੂਰੀ ਜੀਉ। ਇਹ ਰਵ ਰਹਿਆ, ਇੱਥੇ ਠਮਕ, ਨਹੀਂ ਦੂਰੀ ਜੀਉ। ਹਰ ਅੰਤਰ ਬਾਹਰ ਆਪ ਹੈ ਮੇਰੇ ਗੋਵਿੰਦਾ, ਹਰ ਆਪ ਰਹਿਆ ਭਰਪੂਰੀ ਜੀਉ। ਹਰ ਆਤਮ ਰਾਮ ਪਸਾਰਿਆ ਮੇਰੇ ਗੋਵਿੰਦਾ, ਹਰ ਵਿਖੈ ਆਪ ਹਦੂਰੀ ਜੀਉ। ਹਰ ਅੰਤਰ ਵਾਜਾ ਪੌਣ ਹੈ ਮੇਰੇ ਗੋਵਿੰਦਾ, ਹਰ ਆਪ ਵਜਾਏ ਤਿਉ ਵਾਜੈ ਜੀਉ। ਹਰ ਅੰਤਰ ਨਾਮ ਨਿਧਾਨ ਹੈ ਮੇਰੇ ਗੋਵਿੰਦਾ, ਗੁਰ ਸਬਦੀ ਹਰ ਪ੍ਰਭ ਗਾਜੈ ਜੀਉ। ਆਪੇ ਸਰਣ ਪਵਾਏ ਦਾ ਮੇਰੇ ਗੋਵਿੰਦਾ, ਹਰ ਭਗਤ ਜਨਾ ਰਾਖ ਲਾਜੈ ਜੀਉ। ਵੱਡ ਭਾਗੀ ਮਿਲ ਸੰਗਤੀ ਮੇਰੇ ਗੋਵਿੰਦਾ, ਜਨ ਨਾਨਕ ਨਾਮ ਸਿੱਧ ਕਾਜੈ ਜੀਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।